Majha Farm YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਤੁਹਾਨੂੰ ਪੱਤੀ ਕੱਕੇ ਵਾਲਾ, ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵੀਰ ਜੀ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਵੀਰ ਜੀ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਈਆਂ ਜਾਣਗੀਆਂ। ਦੋਵੇਂ ਵੀਰ ਜੀ, ਇੱਕ ਤੇ ਬਿਲਕੁਲ ਤਾਜ਼ੀ ਸੂਈ ਸਵਾਈ ਹੋਣਾ ਕੋਈ ਇੱਕ ਘੰਟਾ ਪਹਿਲਾਂ ਦੀ, ਤੇ ਇੱਕ ਵੀਰ ਜੀ ਹੋਰ ਝੋਟੀ ਲੱਗੇ। ਹੁਣ ਕਰਦੇ ਹਾਂ ਬਲਵੰਤ ਵੀਰ ਜੀ ਉਹਨਾਂ ਦੇ ਕੋਲ ਕੱਲ, ਤੇ ਇਹਨਾਂ ਕੋਲ ਕੱਲੇ ਕੱਲੇ ਪਸ਼ੂ ਬਾਰੇ ਲੈਣੇ ਆਪਾਂ ਪੂਰੀ ਪੂਰੀ ਡਿਟੇਲ। ਹਾਂਜੀ ਬਲਵੰਤ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਹੋਰ ਸੁਣਾਓ, ਵਧੀਆ ਠੀਕ ਠਾਕ?
ਬਸ ਠੀਕ ਠਾਕ, ਵਧੀਆ ਠੀਕ ਠਾਕ। ਕਿੱਥੇ ਰਹਿ ਜੇ ਇੰਨਾ ਚਿਰ?
ਢਿੱਲੋਂ ਸਾਹਿਬ, ਰਹਿਣਾ ਕਿੱਥੇ, ਇਸ ਤਰ੍ਹਾਂ ਹੀ ਵਾਢੀਆਂ ਵੁੱਡੀਆਂ 'ਚ ਪਹਿਲਾਂ ਰੁੱਝੇ ਰਹੇ, ਮਾਲ ਤੇ ਆਈ ਗਿਆ, ਪਰ ਇੱਕ ਦੋ ਹੀ ਆਉਂਦੀਆਂ ਰਹੀਆਂ, ਲੇਟ ਹੋ ਜਾਂਦੀਆਂ ਰਹੀਆਂ।
ਅੱਛਾ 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 ਅੱਛਾ
ਹਾਂਜੀ, ਤੇ ਵੀਰ ਭਰਾ ਯਾਦ ਕਰਦੇ ਸੀ, ਕਹਿੰਦੇ ਵੀਡੀਓ ਨਹੀਂ ਪਾਈ।
ਅੱਛਾ ਜੀ।
ਸੱਜਣਾ ਦੋ ਚੌਂ ਦਾ ਫੋਨ ਆਇਆ ਤੇ ਮੈਂ ਤੈਨੂੰ ਵੀਡੀਓ ਪਾ ਦਿੰਨੇ ਆ।
ਅੱਛਾ, ਪਹਿਲਾ ਮਾਲ ਵੀਡੀਓ ਸਾਰਾ ਸਹੀ ਸਲਾਮਤ ਵੇਖਦਾ ਰਿਹਾ ਪੂਰਾ?
ਯਾਦ ਕਰ। ਹਾਂਜੀ ਹਾਂਜੀ, ਸਾਰਾ ਬੜਾ ਵਧੀਆ ਵਿਕਦਾ ਰਿਹਾ ਮਾਲਾ ਵੀ, ਹੁਣ ਅੱਜ ਹੀ ਆਈਆਂ ਜੀ ਮਈਆਂ।
ਅੱਛਾ ਅੱਛਾ ਅੱਛਾ।
ਹਾਂਜੀ,
ਤੇ ਆਪਣਾ ਸਭ ਤੋਂ ਪਹਿਲਾਂ ਫੋਨ ਨੰਬਰ ਤੇ ਐਡਰੈਸ ਦੱਸ ਦਿਓ ਇੱਕ ਵਾਰ।
ਐਡਰੈਸ ਪਿੰਡ bachiwind, ਪੱਤੀ ਕੱਕੇ ਵਾਲਾ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਅਟਾਰੀ ਤੋਂ ਕਿੰਨਾ ਪੈ ਜਾਂਦਾ ਬਾਰਡਰ ਤੋਂ?
ਅੱਠ ਨੌ ਕਿਲੋਮੀਟਰ ਜੀ।
ਅਟਾਰੀ ਬਾਰਡਰ ਤੋਂ, ਠੀਕ ਹੈ।
ਹਾਂਜੀ,
ਤੇ ਵੀਰ ਜੀ ਅੱਜ ਦੀ ਵੀਡੀਓ ਕਿੰਨੇ ਨਗ ਜੀ?
ਆ ਦੋ ਝੋਟੀਆਂ ਜੀ, ਇੱਕ ਦੂਜਾ ਸੂਆ ਜੇ, ਇੱਕ ਤੇ ਤੀਜਾ ਸੂਆ ਹੁਣੇ ਸੂਈ ਹੈ ਜੇ, ਘੰਟਾ ਕੁ ਹੋਇਆ।
ਅੱਛਾ ਅੱਛਾ, ਆ ਪਹਿਲੀ ਦੀ ਕੀ ਡਿਟੇਲ ਜੇ?
ਇਹਦੇ ਇਹਦੇ ਸੂਈ ਜੀ।
ਅੱਛਾ ਜੀ, ਕਿੰਨਾ ਦੁੱਧ ਥੱਲੇ ਦੇ?
ਹਾਂਜੀ, ਵਿਖਾ। ਦੁੱਧ ਥੱਲੇ ਦਸ ਕੁ ਲੀਟਰ ਹੈਗਾ ਜੀ।
ਦਸ ਲੀਟਰ। ਮਗਰ ਬੱਚਾ ਕਿਹੜਾ ਜੇ?
ਮਗਰ ਬੱਚਾ ਜੀ ਆਓ ਜੀ।
ਹਾਂ, ਕਲੋਜ਼ ਸੋਹਣੇ ਕੋਲ ਬੱਚਾ ਵਿਖਾ ਦੀ। ਆ ਕੱਟੀ ਜੇ? ਆ ਬੱਚਾ ਵੀਰ ਜੀ ਤੁਸੀਂ ਆ ਵੇਖ ਲਓ।
ਹਾਂਜੀ, ਕੱਟੀ ਹੈ ਜੀ।
ਕਿੰਨੇ ਦਿਨ ਆਖਿਆ ਸੂਈ ਨੂੰ?
ਇਹਨੂੰ ਅੱਜ ਅੱਠ ਨੌ ਦਿਨ ਹੋ ਗਏ ਜੇ ਸੂਈ ਨੂੰ, ਦਸ ਦਿਨ ਲਾ ਲਓ, ਦਸ ਕੁ ਦਿਨ ਹੋਏ ਜੀ।
ਅੱਛਾ ਅੱਛਾ, ਦਸ ਕੁ ਦਿਨ ਲਗਭਗ ਹੈਗਾ ਨਾ।
ਹਾਂ ਹਾਂਜੀ,
ਨੀਲੀ ਰਾਵੀ ਵਿੱਚ ਵੀਰ ਜੀ ਕੱਟੀ ਆ ਮਗਰ, ਦਸ ਕੁ ਦਿਨ ਵੀਰ ਜੀ ਉਹਨਾਂ ਨੇ ਆਖਿਆ, ਤੇ ਬਾਕੀ ਚਲਾ ਕੇ ਦਿਖਾਓ। ਆ ਆ ਵੀਰ ਜੀ ਕਰੋ ਚੈੱਕ ਪਾਸ, ਅੱਡਰ ਦੀ ਕੁਆਲਿਟੀ ਟਾਈਟ ਅੱਡਰ ਦੀ ਹੈ, ਵਿੱਚ ਹੀ ਵਿੱਚ ਅੱਡਰ ਦੀ।
ਚੰਗੀ ਹੈ ਝੋਟੀ, ਦੁੱਧ ਹੋਰ ਕਿਲੋ ਦੋ ਕਿਲੋ ਦੇ। ਹਾਂਜੀ
ਦੂਸਰੇ ਸੂਆ ਜੀ
ਹਾਂਜੀ ਹਾਂਜੀ।
ਸੀਲ ਬੜੀ ਗਾਵਾਂ ਵਾਂਗੂ। ਇੱਧਰ ਵੇਖ, ਇੱਧਰ ਵੇਖ,
ਐਦਾਂ ਵੀਰ ਜੀ ਬਿਨਾਂ ਬੱਚੇ ਤੋਂ ਵੀਰ ਜੀ ਨਾਲ ਵੀ ਕੋਈ ਇਹੋ ਜਿਹੀ ਗੱਲ ਨਹੀਂ ਗੀ।
ਏਦਾਂ ਹੀ ਭਾਵੇਂ ਬਹਿ ਜਾਓ।
ਠੀਕ ਹੈ ਜੀ, ਘੁਮਾ ਦਿਓ ਮਾੜਾ, ਚਲਾ ਦਿਓ। ਕਰੋ ਵੀਰ ਜੀ ਚੈੱਕ ਪਾਸ। ਨੀਲੀ ਰਾਵੀ ਦੇ ਕ੍ਰੋਸ ਵਿੱਚ ਝੋਟੀ ਹੈ ਵੀਰ ਜੀ, ਥਣਾਂ ਦੀ ਬਿਲਕੁਲ ਸਫਾਈ। ਮਗਰ ਵੀ ਵੀਰ ਜੀ ਉਹਨਾਂ ਨੇ ਆਖਿਆ ਕੱਟੀ ਹੈ ਜੀ। ਦੁੱਧ ਮੌਕੇ ਤੇ ਕਿੰਨਾ ਗਿਆ ਜੀ?
ਮੌਕੇ ਦੇ ਢਿੱਲੋਂ ਸਾਹਿਬ ਦੁੱਧ ਦੇ ਦਸ ਲੀਟਰ।
ਅੱਛਾ ਜੀ, ਦਸ ਲੀਟਰ ਤਿਆਰ ਆ।
ਹਾਂਜੀ ਹਾਂਜੀ, ਤਿਆਰ ਆ।
ਅੱਛਾ ਜੀ,
ਢਿੱਲੋਂ ਸਾਹਿਬ, ਇਹ ਥੋੜਾ ਜਿਹਾ ਪਹਾੜਾ ਪਾ ਕੇ ਨਾ ਨਾਲ ਇਸ ਤਰ੍ਹਾਂ ਹੀ ਬਹਿ ਕੇ ਪਸਮਾਉਣੀ ਪੈਂਦੀ ਆ, ਦਸਾਂ ਸਕਿੰਟਾਂ 'ਚ ਹੀ ਪਸਮ ਪੈਂਦੀ ਤੇ ਮਗਰੋਂ ਬੱਚਾ ਛੱਡੀਦਾ।
ਹਾਂਜੀ, ਅੱਛਾ ਜੀ, ਅੱਛਾ ਪਸਮ ਦੀ ਪਹਾੜੇ ਤੇ ਹੀ ਆ ਤੇ ਬੱਚਾ ਮਗਰੋਂ ਛੱਡਣਾ ਪੈਂਦਾ।
ਹਾਂਜੀ ਹਾਂਜੀ, ਬੱਚਾ ਮਗਰੋਂ ਦੀ ਛੱਡੀਦਾ ਵਾ।
ਹਾਂਜੀ ਹਾਂਜੀ। ਤੇ ਇਹਦਾ ਕੀ ਕਰਦੇ ਜੇ ਮੁੱਲ ਮੱਲ?
ਹਾਂਜੀ, ਮੁੱਲ ਕਰਨ ਨੂੰ ਤੇ ਭਾਵੇਂ ਸਹੀ ਸਲਾਮਤ ਹੋਵੇ ਤੇ ਭਾਵੇਂ ਪਚਾਨਵੇਂ ਹਜ਼ਾਰ ਲੱਖ ਹੀ ਮੰਗੀ ਜਾਈਏ, ਤੇ ਨਿਗਾਹ ਜਿਹਾ ਹੀ ਮੁੱਲ ਕਰਨਾ ਹੈ ਆਪਾਂ, ਤੇ ਆਪਾਂ ਲੈਣ ਦੇਣ ਵਾਲਾ ਮੁੱਲ ਕਰਨਾ।
ਅੱਛਾ ਜੀ, ਅੱਛਾ ਜੀ, ਅੱਛਾ ਕਿੰਨਾ ਆਂਦੇ ਜੀ ਫਿਰ ਮੁੱਲ?
ਕੋਈ ਸੱਜਣ ਵੀਰ ਜੈ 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 ਦੇ ਦਈਏ ਸਤਾਸੀ ਦੀ।
ਨਹੀਂ, ਕੋਈ ਨਾ ਕੋਈ ਮਾਨਤਾਨ ਕਰੋ, ਵੀਡੀਓ ਬੜੇ ਚਿਰ ਪਿੱਛੋਂ ਆਉਣ ਲੱਗੀ ਜੇ।
ਹਾਂਜੀ, ਨਹੀਂ ਹਾਂ, ਚਿਰ ਪਿੱਛੋਂ ਤੇ ਆਉਣ ਲੱਗੀ, ਪਰ ਤੁਹਾਨੂੰ ਪਤਾ ਮੱਝਾਂ ਦਾ ਰੇਟ ਬੜਾ ਜੇ।
ਚਲੋ ਸੋਹਣੇ ਭਾ ਕਰੋ ਗੱਲ।
ਬਿਆਸੀ ਦੀ।
ਨਹੀਂ, ਥੋੜਾ ਜਿਹਾ ਹੋਰ ਖਿੱਚ ਕੇ ਲਿਆਓ। ਜਾਇਜ਼ ਜਿਹਾ ਕਰ ਦਿਓ, ਬਿਲਕੁਲ ਜਾਇਜ਼, ਜਿਹੜਾ ਕੋਈ ਪਹਿਲੇ ਫੋਨ ਤੇ ਜਾਵੇ ਜਿਹੜੀ।
ਇਹ ਜੀ ਕੀਤਾ ਜੀ ਅੱਸੀ ਹਜ਼ਾਰ ਚੋਂ ਮਾਨਤਾਨ ਕਰ।
ਅੱਸੀ ਹਜ਼ਾਰ ਚ ਮੰਨਦਾ। ਤੇ ਦਸ ਲੀਟਰ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਆ।
ਹਾਂਜੀ, ਅੱਸੀ ਹਜ਼ਾਰ ਚੋਂ ਮਾਨਤਾਨ, ਮੌਕੇ ਤੇ ਦਸ ਲੀਟਰ ਤਿਆਰ ਜੇ।
ਆ ਥਣਾਂ ਦੀ ਵੀਰ ਜੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ, ਬਿਲਕੁਲ ਚਾਰੇ ਥਣ ਇੱਕੋ।
ਮੈਂ ਬਿਲਕੁਲ ਚੋਣ ਚੰਗੀ ਆ, ਗਾਈਆਂ ਵਰਗੀ ਆ। ਮੈਂ ਇੱਕੋ ਗੱਲ ਕਹਿਦਾ, ਪਹਿਲਾਂ ਹੀ ਗੱਲ ਕਰਨੀ ਚੰਗੀ ਆ ਵੀ ਪਹਾੜਾ ਪਾ ਕੇ ਇਸ ਤਰ੍ਹਾਂ ਹੀ ਬਹਿ
ਹਾਂਜੀ,
ਇਸ ਤਰ੍ਹਾਂ ਬਹਿ ਕੇ ਪਸਮਾਉਣੀ ਪੈਂਦੀ।
ਕੇ ਪਸਮਾ ਕੇ ਮਗਰੋਂ ਦੀ ਬੱਚਾ ਲਾਈਦਾ ਜੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਮੌਕੇ ਤੇ ਦੋ ਟਾਈਮ ਦੀ ਚੁਆਈ ਬਿਲਕੁਲ ਇੱਕ ਨੰਬਰ।
ਤੇ ਦਸ ਲੀਟਰ ਬਿਲਕੁਲ ਮੌਕੇ ਤੇ, ਤੇ ਚਵਾਈ ਪੋਲੀ।
ਜੇ ਕੋਈ ਆਨਲਾਈਨ ਮੰਗਾਉਣੀ ਚਾਹੁੰਦਾ, ਨੌਂ ਲੀਟਰ ਦੀ ਗਾਰੰਟੀ ਦੇਵਾਂਗੇ।
ਠੀਕ ਹੈ।
ਹਾਂਜੀ,
ਤੇ ਇਹਦੀ ਵੀਰ ਜੀ ਕੀ ਡਿਟੇਲ ਜੇ ਮੱਝ ਦੀ?
ਇਹ ਹੁਣੇ ਸੂਈ ਆ, ਇੱਕ ਘੰਟਾ ਕੁ ਹੋਇਆ ਜੀ।
ਥੋੜੇ ਜਿਹਾ ਲਾਗੇ ਅੱਗੇ ਆਓ।
ਇਹ ਕੈਮਰੇ ਤੋਂ ਥੋੜਾ ਡਰਦੀ ਹੈ।
ਅੱਛਾ ਜੀ, ਤੇ ਇਹ ਕਿੰਨਵੇਂ ਸੂਏ ਜੀ?
ਹਾਂਜੀ, ਇਹ ਤੀਜੇ ਸੂਏ ਸੂਈ ਜੇ।
ਅੱਛਾ ਜੀ, ਤੇ ਦੂਸਰੇ ਸੂਏ ਦਾ ਕੀ ਦੁੱਧ ਦਾ ਰਿਕਾਰਡ ਘਰ ਵਾਲਿਆਂ ਆਖਿਆ ਜੇ?
ਹਾਂਜੀ, ਇਹ ਆਪਣੇ ਕੋਲ ਗਈ, ਇਹਨਾਂ ਤੇਰਾਂ ਕੁ ਲੀਟਰ ਕੱਢਿਆ, ਤੇਰਾਂ ਚੌਦਾਂ। ਇਹ ਆਪਣੇ ਕੋਲ ਗਈ ਸੀ ਇਹ।
ਅੱਛਾ ਜੀ, ਫਿਰ ਦੂਸਰੇ ਸੂਏ।
ਹਾਂਜੀ, ਨਹੀਂ ਪਹਿਲੇ ਸੂਏ ਆਪਣੇ ਕੋਲ ਗਈ, ਇੱਕ ਸੂਆ ਉਹਨਾਂ ਕਹਿੰਦਾ, ਹੁਣ ਤੀਸਰੇ ਸੂਏ ਲਿਆਂਦੀ ਫੇਰ।
ਆ ਵੀਰ ਜੀ ਕਰੋ ਚੈੱਕ ਪਾਸ ਥਣਾਂ ਦੀ ਵੀਰ ਜੀ ਨੇੜੇ ਤੋਂ ਕੁਆਲਿਟੀ ਕਰੋ ਚੈੱਕ। ਇੱਕ ਘੰਟਾ ਕੁ ਪਹਿਲਾਂ ਵੀਰ ਜੀ ਉਹਨਾਂ ਨੇ ਆਖਿਆ, ਜੋਰ ਵੀ ਤੁਸੀਂ ਵੇਖ ਸਕਦੇ ਮੌਕੇ ਤੇ ਪੈਣ ਡਈ ਹੈ ਜੀ। ਬਾਕੀ ਵੀਰ ਜੀ ਥਣਾਂ ਦੀ ਕੁਆਲਿਟੀ ਚੈੱਕ, ਥੋੜਾ ਹੌਲੀ ਚਲਾਇਓ, ਇੱਕ ਵਾਰ ਇੱਕ ਵਾਰ ਫੇਰ ਘੁਮਾ ਕੇ ਲਿਆਓ। ਥਣ ਵੀਰ ਜੀ ਬਹੁਤ ਵਧੀਆ ਕੁਆਲਿਟੀ ਦਾ ਲੱਗਾ ਹੋਇਆ, ਚਾਰੇ ਥਣ ਵੀਰ ਜੀ ਇੱਕੋ ਜਿਹੇ ਸਪੇਸ ਬਿਲਕੁਲ ਇਹਨਾਂ ਦੇ ਦੂਰ ਦੂਰ। ਲੈ ਲਿਓ, ਘੁਮਾ ਦਿਓ, ਲੈ ਆਓ, ਲੈ ਆਓ। ਪਿਛਲਾ ਵੀਰ ਜੀ ਕਿੰਨਾ ਗਿਆ ਜੇ ਦੂਸਰੇ ਦਾ?
ਇਹਦਾ ਉਹ ਪਹਿਲੇ ਸੂਏ ਤੇ ਜਦੋਂ ਉਹਨਾਂ ਨੇ ਖੜੀ ਮੇਰੇ ਕੋਲ ਉਦੋਂ ਹੀ ਗਿਆਰਾਂ ਬਾਰਾਂ ਲੀਟਰ ਹੈਗਾ ਤੇ ਪਿਛਲੇ ਸੂਏ ਤੇਰਾਂ ਤੇਰਾਂ ਕੱਢਦੀ ਰਹੀ, ਹੁਣ ਤੇ ਚੌਦਾਂ ਪੰਦਰਾਂ ਦੀ ਮੈਂ ਇਹਦੇ ਆ।
ਬਾਰਾਂ ਲੀਟਰ।
ਤੀਸਰੇ ਸੂਏ ਸੂਈ ਆ, ਪਹਿਲੇ ਸੂਏ ਮੇਰੇ ਕੋਲ ਹੀ ਖੜੀ ਸੀ ਸੱਜਣਾ ਨੇ, ਸੱਜਣ ਹੀ ਬੰਦੇ ਆਪਣੇ।
ਅੱਛਾ ਜੀ, ਅੱਛਾ ਜੀ। ਤੇ ਜੇ ਮਤਲਬ ਕਿ ਤੁਹਾਂ ਦੁੱਧ ਕੱਢਿਆ ਨਹੀਂ ਬਿਲਕੁਲ ਨਾ?
ਨਹੀਂ, ਮੈਂ ਕਿਲੋ ਡੇਢ ਕਿਲੋ ਕੱਢਿਆ, ਹੁਣ ਕੁਝ ਇਹਨੂੰ ਪਿਆਤਾ, ਮੈਂ ਕਿਹਾ ਜੇਰ ਪੈ ਜੂ।
ਇੱਕ ਰਾ ਧਾਰ ਚੈੱਕ ਕਰਾ ਦੋਗੇ ਮਾੜੀ ਜਿਹੀ ਭਲਾ? ਚੈੱਕ ਕਰੋ
ਹਾਂਜੀ, ਕਰਾਓ ਚੈੱਕ, ਸੋਹਣੇ ਬਹਿ ਕੇ ਇੱਥੇ ਕਰਾ ਦੇ ਚੈੱਕ, ਧਾਰ
ਕਰਾ ਦੂੰ।
ਥਣਾਂ ਦੀ ਵੀਰ ਜੀ ਕੁਆਲਿਟੀ ਤੇ ਧਾਰ ਦੀ ਤੁਸੀਂ ਵੇਖ ਲਓ।
ਕਰਾ ਦੇ, ਕਰਾ ਦੇ, ਇਸ ਤਰ੍ਹਾਂ ਹੀ ਕਰਾ ਦੇ।
ਮਗਰ ਬੱਚਾ ਕੀ ਜੇ?
ਮਗਰ ਕੱਟਾ ਜੇ।
ਕੱਟਾ ਜੀ,
ਮਗਰ ਕੱਟਾ। ਕੱਟਾ ਵੀਰ ਜੀ
ਹਾਂਜੀ,
ਮੜਾ ਕੱਟਾ ਲਾ ਕੇ ਕਰਾ,
ਵਧੀਆ ਸੀਮਨ ਦਾ ਜੀ,
ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਹੀ ਕਰਾ ਦੇ।
ਮੜਾ ਕੱਟਾ ਲਾ ਕੇ ਇਸ ਤਰ੍ਹਾਂ ਖਲੋਣਾ ਨਹੀਂ।
ਬਿਲਕੁਲ ਮੋਹਰਾ ਦੀ ਕੁਆਲਿਟੀ ਦੇ ਵਿੱਚ ਜੀ।
ਇਹਨਾਂ ਡੇਢ ਕੁ ਕਿਲੋ ਢਿੱਲੋਂ ਸਾਹਿਬ ਕੱਢੀ ਜੇ, ਕੁਝ ਇਹਨੂੰ ਪਿਆਤਾ, ਮੈਂ ਜੇਰ ਪੈ ਜੂਗੀ।
ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਠੀਕ ਠੀਕ।
ਹਾਂਜੀ, ਤੁਹਾਡੇ ਨਾ ਕੈਮਰੇ ਤੋਂ ਥੋੜਾ ਜਿਹਾ ਕਰਦੀ
ਆ ਥੋੜਾ ਵੀਰ ਜੀ ਕੈਮਰੇ ਤੋਂ ਵੀਰ ਜੀ ਇਹਨਾਂ ਦੇ ਵੀ ਕਰਦੀ ਹੈ
ਉਹ ਆਈ ਹੋਈ ਕਰਕੇ ਆ ਨਾ ਅਜੇ ਤਾਂ ਕਰਕੇ। ਚਵਾਈ ਚੂਈ ਬਹੁਤ ਚੰਗੀ, ਚਵਾਈ 'ਚ ਨਹੀਂ ਸ਼ੱਕ ਕੋਈ ਵੀ ਆਉਣਾ, ਚਵਾਈ ਤਾਂ ਮੋਕਾ ਹੀ ਆ।
ਵੀਰ ਜੀ, ਵੇਖੋ ਬਿਲਕੁਲ ਮੋਟੀ ਧਾਰ ਦੀ ਹੈ, ਮੋਗੀ ਵਰਗੀ ਵੀਰ ਜੀ ਆਉਂਦੀ। ਠੀਕ ਹੈ ਜੀ, ਠੀਕ, ਨਾ ਰੋੜੋ, ਬਸ ਕਰੋ, ਬਸ ਕਰੋ। ਕਿਉਂਕਿ ਬਾਰਾਂ ਚੌਦਾਂ ਲੀਟਰ ਕੱਢਣ ਦੀ ਉਮੀਦ ਹੈ, ਕਰ ਬਾਰਾਂ ਕੱਢਦੀ ਰਹੀ ਹੈ।
ਇਹ ਸੌ ਪਰਸੈਂਟ ਹੀ ਚੌਦਾਂ ਲੀਟਰ ਦੁੱਧ ਕੱਢ ਦੋਗੀ ਰਮਾਨ ਨਾਲ।
ਠੀਕ ਹੈ ਵੀਰ ਜੀ, ਨੇੜੇ ਤੋਂ ਕੁਆਲਿਟੀ ਚੈੱਕ ਕਰੋ ਬਿਲਕੁਲ ਇੱਧਰ।
ਹਾਂਜੀ ਹਾਂਜੀ,
ਤੇ ਇਹਦਾ ਕੀ ਮੰਗਦੇ ਜੀ?
ਮੰਗਣ ਨੂੰ ਤੇ ਇਹਦਾ ਅਸੀਂ ਉਤਰਾ ਮੁੱਲ ਤੇ ਇੱਕ ਦਸ ਹੀ ਕਰਦੇ ਹਾਂ ਜੀ।
ਇੱਕ ਲੱਖ ਦਸ ਹਜ਼ਾਰ ਰੁਪਈਆ।
ਹਾਂਜੀ,
ਨਹੀਂ ਨਹੀਂ, ਲੈਣ ਦੇਣ ਵਾਲਾ ਕਰੀਏ ਆਪਾਂ।
ਲੈਣ ਦੇਣ ਕਰੀਏ, ਵੀਡੀਓ ਚਿਰ ਬਾਅਦ ਪਈ ਆ, ਸੱਜਣਾ ਨੇ ਯਾਦ ਬੜਾ ਚਿਰ ਬਾਅਦ ਕੀਤਾ, ਕਹਿੰਦੇ ਵੀ ਤੁਹਾਡਾ ਮਾਲ ਭਾਅ ਚ ਹੁੰਦਾ, ਵੀਡੀਓ ਪਾਇਆ ਕਰੋ।
ਹਾਂਜੀ ਹਾਂਜੀ,
ਇੱਕੋ ਗੱਲ ਕਰਦੀ ਹੈ, ਨੱਬੇ ਕੁ ਦੀ ਦੇ ਦੇ,
ਦੱਸੋ ਸੋਹਣੇ ਭਾ ਕੁਝ, ਤੁਹਾਡੇ ਤੋਂ ਬਿਨਾਂ ਨਹੀਂ ਗੱਲ ਬਣਨੀ।
ਜਾਇਜ਼ ਹੀ ਕਿਹਾ ਜੀ।
ਦੋ ਹਜ਼ਾਰ ਰੁਪਇਆ ਲੈਸ ਕਰਦੀ ਹੈ।
ਦੋ ਹਜ਼ਾਰ ਕਿ ਨੱਬੇ ਚੋਂ ਅਠਾਸੀ ਹਜ਼ਾਰ ਰੁਪਈਏ ਦੀ,
ਨੱਬੇ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਹਜ਼ਾਰ ਖੰਡ ਘਟਾ ਦਿਓ ਸਾਡੇ ਵੱਲੋਂ ਵੀ, ਇੱਕ ਹਜ਼ਾਰ ਹੋਰ ਹੈ, ਸਤਾਸੀ ਹਜ਼ਾਰ ਦੀ ਵੀਰ ਜੀ ਆਖਿਆ ਜੇ।
ਚਲੋ ਕਰ ਲਓ ਤੁਸੀਂ, ਕਰ ਲਓ। ਠੀਕ, ਦੇ ਦਾਂ ਦੇ ਦਾਂਗੇ, ਕੋਈ ਨਹੀਂ ਢਿੱਲੋਂ ਸਾਹਿਬ, ਦੇ ਦਾਂਗੇ, ਕੋਈ ਗੱਲ ਨਹੀਂ, ਹੋਰ ਹਜ਼ਾਰ ਦਾ ਮਾਨ ਕਰ ਦਾਂਗੇ। ਕੋਈ ਜੋੜਾ ਹੀ ਲਊਗਾ ਇੱਕ ਪੈਂਹਠ ਦਾ ਦੇ,
ਚਲੋ
ਜੋੜੀ ਇੱਕ ਪੈਂਹਠ ਦੀ।
ਜੇ ਜੋੜੀ ਕੋ ਲਊਗਾ ਤੇ ਠੀਕ ਹੈ ਜੀ, ਠੀਕ ਹੈ ਜੀ।
ਇੱਕ ਪੈਂਹਠ ਦੀ ਦੇ ਦਾਂਗੇ। ਹਾਂ, ਤੇ ਉਹ ਜੇ ਚੱਲ ਛਿਆਸੀ ਲਾ ਲਾਂਗੇ ਇਹਦਾ, ਕੋਈ ਨਹੀਂ।
ਫਿਰ ਛਿਆਸੀ ਹਜ਼ਾਰ ਲੱਗ ਜਾਊਗਾ।
ਹਾਂ, ਉਹ ਚ ਹੋਰ ਕਰ ਦਾਂਗੇ ਮਾਨ। ਬਾਕੀ ਚੰਗੀ ਮੈਂ ਲੱਖ ਦੀ ਵਿਕਣੀ ਆ, ਜੇ ਕਹਿੰਦੇ ਪੁੜੇ ਪੜੇ ਚੁੱਕਣੇ ਆ, ਸੂਸ ਵਾ ਕੇ ਵਿਕਣੀ ਆ, ਖਾ ਪੀ ਕੇ ਬਾਨੇ।
ਹਾਂਜੀ ਹਾਂਜੀ, ਠੀਕ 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 ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਆ ਨੱਥ ਪਾ ਕੇ ਉਹਨਾਂ ਨੇ ਡੰਡ ਲਾਤੀ, ਮੈਂ ਇਹਨੂੰ ਝੱਬੂ ਘੱਲੇ ਸੀ ਅਸੀਂ ਤੇ।
ਅੱਛਾ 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 ਜੀ।
ਹਾਂਜੀ,
ਬੱਚੇ ਬੱਚਾ ਵੀਰ ਜੀ ਵੇਖ ਸਕਦੇ, ਬਿਲਕੁਲ ਤਾਜ਼ਾ ਨਾੜੂ ਨਾਲ ਹੈ ਜੀ। ਕੁਝ ਹੀ ਟਾਈਮ ਪਹਿਲਾਂ ਸੂਈ ਵੀਰ ਜੀ ਨੇ ਕਿਹਾ। ਵੇਖੋ ਵੀਰ ਜੀ ਨੇੜੇ ਤੋਂ ਕੁਆਲਿਟੀ ਅੱਡਰ ਤੇ, ਕੱਲਾ ਕੱਲਾ ਥਣ ਮੁੱਠੀਦਾਰ ਵੀਰ ਜੀ ਲੱਗਾ ਹੋਇਆ, ਮੋਟੀ ਧਾਰ ਆ, ਚਵਾਈ ਦੀ ਬਿਲਕੁਲ ਪੋਲੀ ਵੀਰ ਜੀ ਉਹਨਾਂ ਨੇ ਕਿਹਾ ਜੀ।
ਢਿੱਲੋਂ ਸਾਹਿਬ ਟਾਈਮ ਵੀ ਦਿਖਾ ਦਿਓ,
ਟਾਈਮ ਮਾੜਾ ਤੇ ਕਰਾ ਦਿਓ।
ਗਿਆਰਾਂ ਤਰਵੰਜਾ ਹੋਏ।
ਗਿਆਰਾਂ ਵੱਜ ਕੇ, ਇੱਕ ਮਿੰਟ ਰੁਕੋ ਨਾ ਫੋਨ। ਗਿਆਰਾਂ ਵੱਜ ਕੇ ਵੀਰ ਜੀ ਤਰਵੰਜਾ ਮਿੰਟ ਸਵੇਰ ਦੀ ਵੀਡੀਓ ਪੰਜ ਤਰੀਕ ਦੀ ਬਣ ਰਹੀ ਹੈ ਜੀ, ਪੰਜ ਜੂਨ ਦੀ।
ਹਾਂਜੀ ਹਾਂਜੀ, ਬਸ ਭਾਜੀ, ਬਸ ਇਹੋ ਕਹਿਣਾ ਚਾਹੁੰਦੇ ਆ ਵੀ ਕੋਈ ਵੀ ਵੀਰ ਸੱਜਣ ਆਵੇ, ਆਪਦੀ ਤਸੱਲੀ ਕਰੇ, ਤਸੱਲੀ ਕਰਕੇ ਮਾਲ ਲਵੇ।
ਹੋਰ ਕੋਈ ਕਹਿਣਾ ਚਾਹੁੰਦੇ ਜੀ?
ਅੱਗੇ ਆਪਾਂ ਵੀਡੀਓ ਪਾਉਂਦੇ ਰਹੇ, ਮੁੜ ਕੇ ਘਾਟਾ ਵਾਧਾ ਕਰਦੇ, ਰੇਟ ਜੇ ਫਿਕਸ ਜੇ ਦੱਸੇ।
ਅੱਛਾ,
ਜਿਹੜੇ ਰੇਟ ਦੱਸੇ ਉਹ ਲੱਗਣੇ ਜੀ।
ਸੱਜਣਾ ਨੇ ਸੱਜਣਾ ਨੇ ਚਿਰ
ਹਾਂਜੀ ਹਾਂਜੀ।
ਹਾਂਜੀ,
ਬੜੇ ਚਿਰ ਬਾਅਦ ਯਾਦ ਕੀਤਾ ਵੀ ਵੀਰ ਜੀ ਹੁਣੀ ਵੀਡੀਓ ਨਹੀਂ ਪਾਉਂਦੇ।
ਮੁੜ ਕੇ ਕੋਈ ਸੱਤਰ ਪਝੱਤਰ ਲਾ ਕੇ ਵੀ ਤੰਗ ਬੜਾ ਕਰਦੇ ਜੀ।
ਹਾਂਜੀ, ਮੰਗਣ ਨੂੰ
ਅੱਛਾ ਅੱਛਾ, ਨਹੀਂ ਨਹੀਂ ਨਹੀਂ, ਜਿਹੜਾ ਵੀਰ ਜੀ ਉਹਨਾਂ ਨੇ ਕਿਹਾ ਵੀਰ ਜੀ ਰੇਟ ਜਿਹੜਾ ਉਹਨਾਂ ਨੇ ਫਿਕਸ ਰੇਟ ਵੀਰ ਜੀ ਉਹਨਾਂ ਨੇ ਕਿਹਾ ਵਾ,
ਹਾਂ ਹਾਂਜੀ
ਹਾਂਜੀ ਹਾਂਜੀ।
ਤੇ ਫੋਨ ਉਹੀ ਵੀਰ ਲਾਵੇ ਵੀ ਜਿਹਨੂੰ ਵੀ ਆਪਣਾ ਰੇਟ ਪੁੱਛਦੇ ਨੇ ਤੇ ਉਹ ਆਪਣੇ ਹਿਸਾਬ ਨਾਲ ਸਾਰਾ ਵੇਖ ਲਵੇ।
ਹਾਂਜੀ, ਮੰਗਣ ਨੂੰ ਤਾਂ ਲਿਆਓ, ਅਸੀਂ ਇੱਕ ਦਸ ਵੀਹ ਇਹਦਾ ਮੰਗੀ ਜਾਂਦੇ, ਉਹਦਾ ਇੱਕ ਪੰਜ ਮੰਗੀ ਜਾਂਦੇ, ਫਾਇਦਾ ਕੋਈ ਨਹੀਂ।
ਹਾਂਜੀ
ਜੋ ਲੈਣਾ ਆਪਾਂ ਉਹ ਦੱਸਣ ਦਾ, ਤਾਂ ਹੀ ਤੇ ਭੈਣ ਭਰਾ ਯਾਦ ਕਰਦੇ ਜੇ ਮਾਲ ਭਾਜ ਹੁੰਦਾ ਤੇ।
ਹਾਂਜੀ ਹਾਂਜੀ ਵੀਰ ਜੀ, ਇਹ ਤਾਂ ਗੱਲ ਹੈ ਜੀ।
ਹਾਂਜੀ, ਤਾਂ ਹੀ ਚਿਰ ਬਾਅਦ ਵੀਡੀਓ ਵੀ ਪਈ ਜੇ। ਬਾਕੀ ਮਾਲ ਆਉਂਦਾ ਰਿਹਾ, ਜਿਹੜਾ ਵੀਰ ਸੱਜਣ ਮਰਜ਼ੀ ਆ ਸਕਦਾ, ਉਸ
ਠੀਕ
ਜੇ ਕੋਈ ਵੀਰਾ ਕੱਲੀ ਲੈ ਜੇ, ਨੱਬੇ ਨੱਬੇ ਪਚਾਨਵੇਂ ਦੀ ਕੱਲੀ ਝੋਟੀ ਵਿਕਣ ਵਾਲੀ ਹੈ।
ਤਰ੍ਹਾਂ ਵੀ ਫੋਨ ਲਾ ਸਕਦਾ।
ਠੀਕ ਹੈ ਜੀ। ਅੱਜ ਦੋ ਨੰਬਰ ਵਾਲੀ ਸੂਈ।
ਢਿੱਲੋਂ ਸਾਹਿਬ, ਜੇ ਜੇ ਵੀਡੀਓ ਨਹੀਂ ਵੀ ਨਾ ਪੈਂਦੀ, ਫੋਨ
ਹਾਂਜੀ, ਨੱਥ ਵਾਲੀ।
ਹਾਂਜੀ,
ਉਸ ਤਰ੍ਹਾਂ ਵੀ ਕੋਈ ਸੱਜਣ ਲਾ ਕੇ ਆਪਾਂ ਵੀਡੀਓ ਪਾ ਕੇ ਮਾਲ ਦੇ ਦਿੰਦੇ, ਮਤਲਬ ਆਉਂਦਾ ਹੀ ਰਹਿੰਦਾ ਮਾਲ, ਆਉਂਦਾ ਜਾਂਦਾ ਰਹਿੰਦਾ।
ਠੀਕ, ਮਾਲ ਆਉਂਦਾ ਜਾਂਦਾ ਰਹਿੰਦਾ ਵਾ।
ਹਾਂਜੀ ਹਾਂਜੀ।
ਹਾਂਜੀ, ਕਿਸੇ ਰੁਝਾਨਿਆਂ ਕਰਕੇ ਚਲੋ ਕਿਸੇ ਵਕਤ ਲਗਾਤਾਰ ਹੀ ਪਿਆ ਕਰੂਗੀ ਜੀ।
ਠੀਕ ਹੈ, ਬਾਕੀ ਹੁਣ ਵੀਡੀਓ ਆਪਣੀ ਜਿਹੜੀ ਉਹ ਲਗਾਤਾਰ ਹੀ ਗਾਂਹ ਅੱਗੇ ਚੱਲਿਆ ਪਿਆ ਨਾ।
ਹਾਂਜੀ, ਗਾਈਆਂ ਦੇ ਵੀ ਪਾਇਆ ਕਰਾਂਗੇ, ਮੱਝਾਂ ਦੀ ਵੀ ਪਾਇਆ ਕਰਾਂਗੇ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਦੋਸਤੋ, Majha Farm YouTube channel ਵਾਲੇ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ।